ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਦਵਾਈ ਦੀ ਗੱਲ ਕਰਦੇ ਹਾਂ। ਜੋ ਝੋਨੇ 'ਤੇ ਆਪਾਂ ਛਿੜਕਦੇ ਹੁੰਦੇ ਹਾਂ, ਕਈ ਵਾਰ ਆਪਣੇ ਕੋਠੇ 'ਚ ਪੁਰਾਣੀ ਦਵਾਈ ਪਈ ਹੁੰਦੀ ਹੈਗੀ। ਅੱਜ ਨਾ 3-4 ਦਿਨ ਹੋ ਗਿਆ ਬਾਈ ਨੇ ਦਵਾਈ ਛਿੜਕੀ ਸੀ ਝੋਨੇ 'ਤੇ। ਇਹਨੇ ਪਿਛਲੇ ਸਾਲ ਤੋਂ ਪਿਛਲੇ ਸਾਲ ਦੀ ਪਈ ਸੀਗੀ ਅਕਟਾਰਾ ਲਿਕੁਇਡ, ਉਹਨੇ ਬਸ ਅੰਦਾਜ਼ੇ ਨਾਲ ਘੋਲ ਕੇ ਨਾ ਲੀਟਰ ਢੋਲੀ 'ਚ ਪਾਤਾ। ਆਹ ਦੇਖੋ ਝੋਨੇ ਦਾ ਜਿਵੇਂ ਆਪਾਂ ਦੂਜੀ ਦਵਾਈ ਛਿੜਕ ਦਿੰਦੇ ਖੱਬਲ ਵਾਲੀ, ਐਂ ਕਰਤਾ। ਹੈ ਤਾਂ ਖੈਰ ਪੱਤਿਆਂ 'ਤੇ, ਬੱਲੀ ਨੂੰ ਕੋਈ ਨੁਕਸਾਨ ਨਹੀਂ ਹੈਗਾ ਗਾ। ਆਹ ਦੇਖੋ ਉਹ ਤੱਕ ਇੱਕ ਢੋਲੀ 'ਚ ਬਾਈ ਨੇ ਇਹ ਦਵਾਈ ਪਾਤੀ, ਡੇਟ ਲੰਘੀ ਹੋਈ ਸੀ। ਬਾਕੀ ਓਵਰਡੋਜ਼ ਹੋਣ ਕਰਕੇ ਵੀ ਬਾਈ ਫਰਕ ਪੈ ਗਿਆ। ਜਿੱਥੇ ਜ਼ਿਆਦਾ ਖੜ੍ਹ ਕੇ ਦਵਾਈ ਵੱਜੀ ਆ, ਉੱਥੇ ਥੋੜ੍ਹਾ ਜਿਹਾ ਜ਼ਿਆਦਾ ਪੱਤਿਆਂ ਨੂੰ ਨੁਕਸਾਨ ਹੈਗਾ ਗਾ। ਇਹੀ ਬੇਨਤੀ ਹੈ ਭਾਈ, ਜੋ ਆਪਾਂ ਦਵਾਈ ਛਿੜਕਦੇ ਹਾਂ, ਕੋਈ ਪੁਰਾਣੀ ਪਈ ਆ, ਉਹਨੂੰ ਨਾਲ ਦੀ ਨਾਲ ਵਰਤੀ ਜਾਵੇ, ਕਿਉਂਕਿ ਭੁਲੇਖੇ ਨਾਲ ਦਵਾਈ ਬਈ ਪੈ ਜਾਂਦੀ ਹੈਗੀ। ਆਹ ਦੇਖੋ ਧੁਰ ਤੱਕ ਇੱਕ ਪਾਂਤ ਬਾਈ ਦੀ, ਨੁਕਸਾਨ ਤਾਂ ਬਈ ਇਕੱਲਾ ਪੱਤਿਆਂ ਦੀ ਹੈ, ਚਲੋ ਬੱਲੀ ਤਾਂ ਠੀਕ ਆ ਫੇਰ ਵੀ। ਦੇਖਣ 'ਚ ਬਾਈ ਐਂ ਲੱਗਦਾ ਜਿਵੇਂ ਆਪਾਂ ਖੱਬਲ ਵਾਲੀ ਸਪਰੇਅ ਮਾਰੀ ਹੁੰਦੀ ਹੈਗੀ। ਹੁਣ ਤਾਂ ਥੋੜ੍ਹਾ ਫਰਕ ਪੈ ਗਿਆ, ਜਦੇ ਦੂਜੇ ਤੀਜੇ ਦਿਨ ਤਾਂ ਬਹੁਤ ਫਰਕ ਉਹ ਸੀਗਾ। ਆਹ ਦੇਖੋ, ਇਹ ਗੱਲ ਦਾ ਧਿਆਨ ਰੱਖਿਆ ਕਰੋ ਬਈ, ਕਈ ਵਾਰ ਆਪਾਂ ਕੋਠੀ 'ਚ ਧਰ ਦਿੰਦੇ ਹਾਂ ਦਵਾਈ ਉਵੇਂ ਉਕਰੀ, ਚੱਲ ਫੇਰ ਪਾ ਦਾਂਗੇ। ਕਈ ਵਾਰ ਗਲਤੀ ਨਾਲ ਬਸ ਭੁਲੇਖਾ ਲੱਗ ਹੀ ਜਾਂਦਾ ਨਾ। ਧੰਨਵਾਦ।